ਪਿਛਲੇ ਦਿਨਾਂ ਹੀ ਖਾਦ ਡਾਇਆ ਡੀਏਪੀ ਖਾਦ ਦੇ ਬਾਰੇ 'ਚ ਕਾਫੀ ਸਟੋਰਾਂ ਵਾਲਿਆਂ ਨੂੰ, ਅਫਸਰਾਂ ਨੂੰ, ਸਭ ਨੂੰ ਬੇਨਤੀ ਕੀਤੀ ਸੀ, ਕਿਉਂਕਿ ਸਾਡਾ ਹਲਕਾ ajnala ਹੜ੍ਹਾਂ ਦੀ ਮਾਰ ਥੱਲੇ ਵੀ ਸੀਗਾ। ਉਹਨਾਂ ਕਿਸਾਨਾਂ ਨੂੰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਖਾਦ ਜਿਹੜੀ ਆ ਜਲਦੀ ਤੋਂ ਜਲਦੀ ਮਿਲ ਜੇ। ਸੋ ਅੱਜ ਵੀ ਮੈਨੂੰ ਕੁਛ ਜਿਹੜਾ ਅ, ਕਿਸਾਨਾਂ ਦੇ ਮਤਲਬ ਆਏ ਆ, ਜਿਹੜੇ ਮਤਲਬ amritsar ਦੇ ਵਿੱਚੋਂ ਤੇ ਫਿਰੋਜ਼ਪੁਰ ਤੋਂ ਨੇ, ਫਤਿਹਗੜ੍ਹ ਸਾਹਿਬ ਤੋਂ ਕਿਸਾਨਾਂ ਨੇ ਕਿਹਾ ਜੀ ਸਾਡੇ ਖਾਦ ਦਾ ਜਿਹੜਾ ਪ੍ਰਬੰਧ ਕਰਾ ਦਿਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, MLA Vidhan Sabha ਹਲਕਾ ajnala. ਅਸੀਂ ਪਿਛਲੇ ਦਿਨਾਂ ਹੀ ਖਾਦ ਡਾਇਆ ਡੀਏਪੀ ਖਾਦ ਦੇ ਬਾਰੇ 'ਚ ਕਾਫੀ ਸਟੋਰਾਂ ਵਾਲਿਆਂ ਨੂੰ, ਅਫਸਰਾਂ ਨੂੰ, ਸਭ ਨੂੰ ਬੇਨਤੀ ਕੀਤੀ ਸੀ, ਕਿਉਂਕਿ ਕਣਕ ਦੀ ਬਿਜਾਈ ਸ਼ੁਰੂ ਹੋ ਗਈ ਹੈ ਔਰ ਹਰ ਬੰਦੇ ਨੂੰ ਇਸ ਵੇਲੇ ਖਾਦ ਜਿਹੜੀ ਮਿਲਣੀ ਚਾਹੀਦੀ ਹੈ, ਕਿਉਂਕਿ ਸਾਡਾ ਹਲਕਾ ajnala ਹੜ੍ਹਾਂ ਦੀ ਮਾਰ ਥੱਲੇ ਵੀ ਸੀਗਾ। ਉਹਨਾਂ ਕਿਸਾਨਾਂ ਨੂੰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਖਾਦ ਜਿਹੜੀ ਆ ਜਲਦੀ ਤੋਂ ਜਲਦੀ ਮਿਲ ਜੇ। ਬਹੁਤ ਸਾਰੇ ਕਿਸਾਨਾਂ ਨੂੰ ਖਾਦ ਮਿਲ ਗਈ, ਬਹੁਤ ਸਾਰੇ ਕਿਸਾਨਾਂ ਦੀ ਖਾਦ ਜਿਹੜੀ ਹੈ ਉਹ ਅਜੇ ਰਹਿੰਦੀ ਹੈ। ਔਰ ਮੈਂ ਜਦੋਂ ਫੇਸਬੁੱਕ 'ਤੇ ਪਾਇਆ ਤਾਂ ਮੈਨੂੰ ਹੋਰ ਵੀ ਕਈ ਲੋਕਾਂ ਨੇ ਮਤਲਬ ਜਿਹੜਾ ਰਿਕੁਐਸਟ ਕੀਤੀ ਕਿ ਸਰ ਸਾਡੇ ਵੀ ਅਫਸਰ ਨੂੰ ਕਾਲ ਕਰ ਦਿਓ। ਸੋ ਮੈਂ ਮਤਲਬ ਜਿਹੜਾ ਕੁਛ ਅਫਸਰਾਂ ਨੂੰ ਕਾਲ ਕੀਤੀ ਤੇ ਵਧੀਆ ਰਿਸਪੌਂਸ ਦਿੱਤਾ। ਅਫਸਰ ਸਾਰੇ ਇਸ ਕੰਮ 'ਤੇ ਲੱਗੇ ਆ ਵਧੀਆ। ਸਾਡੇ ਜਿਹੜੇ ਮਾਨਯੋਗ ਐਮ ਐਲ ਏਸ ਵੀ ਆ, ਉਹ ਵੀ ਇਸ ਕੰਮ ਲਈ ਲੱਗੇ ਆ ਕਿ ਖਾਦ ਜਿਹੜੀ ਹਰ ਕਿਸਾਨ ਦੇ ਕੋਲ ਜਿਹੜੀ ਪਹੁੰਚ ਜਾਵੇ। ਸੋ ਅੱਜ ਵੀ ਮੈਨੂੰ ਕੁਛ ਜਿਹੜਾ ਅ, ਕਿਸਾਨਾਂ ਦੇ ਮਤਲਬ ਆਏ ਆ, ਜਿਹੜੇ ਮਤਲਬ amritsar ਦੇ ਵਿੱਚੋਂ ਤੇ ਫਿਰੋਜ਼ਪੁਰ ਤੋਂ ਨੇ, ਫਤਿਹਗੜ੍ਹ ਸਾਹਿਬ ਤੋਂ ਕਿਸਾਨਾਂ ਨੇ ਕਿਹਾ ਜੀ ਸਾਡੇ ਖਾਦ ਦਾ ਜਿਹੜਾ ਪ੍ਰਬੰਧ ਕਰਾ ਦਿਓ। ਸੋ ਮੈਂ ਉਹਨਾਂ ਅਫਸਰਾਂ ਨੂੰ ਬੇਨਤੀ ਕਰਨੀ ਆ ਕਿ ਯਾਰ ਖਾਦ ਜਿਹੜੀ ਹੈ ਉਹ ਹਰ ਬੰਦੇ ਕੋਲ ਪਹੁੰਚੇ। amritsar ਦਾ ਕਰਾਈ ਗੱਲ ਆ ਯਾਰ, amritsar ਦਾ ਕਰਾਈ ਗੱਲ ਚੀਫ ਸਾਹਿਬ ਨਾਲ। ਹੈਲੋ ਸਰ ਜੀ, ਇੱਕ ਨਾ ਸ- ਤੁਹਾਡੇ ਸੁਸਾਇਟੀ ਹੈ ਜੀਰਾ। ਹਾਂ ਸਰ, ਉੱਥੇ ਤੇ ਖਾਦ ਵੀ ਭੇਜੋ ਤੇ ਉੱਥੇ ਪਰ ਜਿਹੜਾ ਵਾਧੂ ਸਮਾਨ ਹੈ ਨਾਲ ਉਹ ਬਿਲਕੁਲ ਨਾ ਭੇਜੋ। ਆ ਨਹੀਂ ਨਹੀਂ, ਪਰ ਉਹਨਾਂ ਨੂੰ ਕਹਿ ਦਿਓ ਨਾ, ਤੁਸੀਂ ਇਹ ਗੱਲ ਕਹੋ ਉਹਨਾਂ ਨੂੰ। ਹਾਂ, ਮਾਰਕਫੈਡ ਨੂੰ ਚਿੱਠੀ ਕੱਢੋ ਯਾਰ, ਆਪਾਂ ਕਿਉਂ ਵਾਧੂ ਸਮਾਨ ਕਿਸਾਨਾਂ ਨੂੰ ਦਿੰਦੇ ਹਾਂ? ਹਾਂ ਹਾਂ ਹਾਂ, ਇਹ ਰੋਕੋ ਯਾਰ, ਕਿਸਾਨ ਐਵੇਂ ਕ- ਵਿਚਾਰੇ ਕਾਲਾਂ ਕਰੀ ਜਾਂਦੇ ਕਿ ਸਾਨੂੰ ਸਮਾਨ ਦਿੰਦੇ ਤੁਸੀਂ। ਠੀਕ ਠੀਕ ਠੀਕ, ਓਕੇ ਓਕੇ ਬਾਏ। ਇੱਕ ਫਤਿਹਗੜ੍ਹ ਸਾਹਿਬ ਵੀ ਗੱਲ ਕਰੀਏ।
ਹੈਲੋ, ਹਾਂਜੀ, ਚੀਫ ਸਾਹਿਬ ਬੋਲ ਰਹੇ ਜੀ ਫਤਿਹਗੜ੍ਹ ਸਾਹਿਬ? ਹਾਂ, ਧਾਲੀਵਾਲ ਸਾਹਿਬ ਗੱਲ ਕਰਨੀ ਹੈ ਸਰ।
ਚੀਫ ਸਾਹਿਬ, ਕੀ ਹਾਲ ਹੈ ਸਰ, ਠੀਕ ਹੋ? ਜਾਂ ਤੁਹਾਡੇ ਰਾਏਪੁਰ ਮਾਜਰੀ ਆ ਤਹਿਸੀਲ ਖਮਾਣੋ ਚ, ਉੱਥੇ ਕੋਆਪਰੇਟਿਵ ਸੁਸਾਇਟੀ ਆ।
ਬਾਬਾ ਕੋਈ ਗੱਲ ਨਹੀਂ, ਇਹਨਾਂ ਨੂੰ ਮਤਲਬ ਉਹ ਡੀਐਮ ਸਾਹਿਬ ਨੂੰ ਕਹੋ ਕਿ ਉੱਥੇ ਯਾਰ ਵਾਧੂ ਜਿਹੜੀਆਂ ਚੀਜ਼ਾਂ ਨਾਲ ਦਿੰਦੇ ਉਹ ਨਾ ਦੇਣ, ਬਸ ਗੱਲ ਤੇ ਨਹੀਂ ਆ। ਰਾਏਪੁਰ ਰਾਏਪੁਰ ਮਾਜਰੀ, ਇਹ ਇਹ ਖਮਾਣੋ ਖਮਾਣੋ ਤਹਿਸੀਲ ਚ ਹੈ। ਹਾਂ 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 ਉਹਨੂੰ ਕਹਿ ਦੋ ਯਾਰ ਨਾਲ ਵਾਧੂ ਚੀਜ਼ ਨਾ ਦੋ ਕਿਸੇ ਕਿਸਾਨ ਨੂੰ। ਹਾਂ ਠੀਕ, okay bye, okay bye, okay okay bye. ਇੱਕ ਯਾਰ ਅ, ਮੋਗੇ ਵੀ ਕਰਾਈ ਗੱਲ ਯਾਰ।
ਅਹ ਭਾਈ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਗੱਲ ਕਰਨਗੇ, MLA ajnala. ਲਓ।
ਚੀਫ ਸਾਹਿਬ, ਉਹ ਯਾਰ ਇੱਕ ਤੁਹਾਡੇ ਵਿਜੇ ਖਾਦ ਸਟੋਰ ਹੈ ਤੇ ਇੱਕ ਲక్ష్ਮੀ ਖਾਦ ਸਟੋਰ ਨੇ ਤਾਂ ਉੱਥੇ ਧਰਮਕੋਟ 'ਚ। ਹਾਂ, ਇੱਕ ਲక్ష్ਮੀ ਖਾਦ ਸਟੋਰ। ਹਾਂ, ਇਹ ਯਾਰ ਖਾਦ ਯੂਰੀਆ ਤੇ ਡੀਏਪੀ ਦੇ ਨਾਲ ਵਾਧੂ ਸਮਾਨ ਦੇਈ ਜਾਂਦੇ ਲੋਕਾਂ ਨੂੰ, ਇਹਨੂੰ ਯਾਰ ਡੱਕੋ ਯਾਰ।
ਓਕੇ ਸਰ, ਓਕੇ ਜੀ, ਖਾਸ okay sir.
Okay okay bye, okay bye, okay bye, okay bye.